ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਵਿਧਾਇਕ ਬਟਾਲਾ ਅਤੇ ਕਾਰਜਕਾਰੀ ਪ੍ਰਦਾਨ ਆਮ ਆਦਮੀ ਪਾਰਟੀ ਪੰਜਾਬ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਵਲੋਂ ਅੱਜ ਬਟਾਲਾ ਸ਼ਹਿਰ ਚ ਲੰਬੇ ਸਮੇਂ ਕਈ ਸਾਲਾਂ ਤੋਂ ਲਟਕੇ ਇੰਪਰੂਵਮੈਂਟ ਟਰਸ ਦੀ ਇੱਕ ਨਵੀਂ ਸਕੀਮ ਦੇ ਵਿਕਾਸ ਦੇ ਕਾਰਜ ਦੀ ਰਸਮੀ ਤੌਰ ਤੇ ਸ਼ੁਰੂਆਤ ਕੀਤੀ ਗਈ ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ ਅੱਜ ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਹ ਜਗਾ ਇੰਪਰੂਵਮੈਂਟ ਟਰਸਟ ਨੇ ਕੀਤਾ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ ਪਰ ਅੱਜ ਇਸ ਜਗਾ ਦਾ ਨੀ ਪੱਥਰ ਰੱਖਿਆ ਜਾ ਰਿਹਾ ਜੀ ਇੱਕ ਫਟੋ ਕੱਟ ਨਹੀਂ ਤੇ 15 ਤੋਂ 20 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ ਇੱਥੇ ਅੱਗੇ ਸ਼ੌਕਮ ਪਲਾਂਟ ਬਣਗੇ ਜੀ ਪਿੱਛੇ ਰੈਜੀਡੈਂਸ਼ੀਅਲ ਏਰੀਆ ਬਣੂਗਾ ਜੀ ਇੱਥੇ ਪਾਰਕਿੰਗ ਦਵਾਂਗੇ ਜੀ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਬਾਟੀਕਰ ਦੇ ਲੱਗ ਕੇ ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ ਇਹ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਇਹ ਇੱਥੋਂ ਵੀ ਜਿਹੜੀ ਹੱਸੀ ਕਰਾਸ ਹੁੰਦੀ ਆ ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦੇਵਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜਾਈ ਦਾ ਜਿਹੜਾ ਜਿਹੜਾ ਟ੍ਰੈਫਿਕ ਆ ਕਿਉਂਕਿ ਜਿਉਂ-ਜਿਉਂ ਸਮਾਬੀਦਦਾ ਜਾ ਰਿਹਾ ਹੈ ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਹੱਲ ਕਰਨ ਦਾ ਸੋ ਮੈਂ ਔਰ ਮੇਰੇ ਨਾਲ ਇੰਪਲੈਮੈਂਟਰਸ ਦੇ ਚੇਅਰਮੈਨ ਸਾਹਿਬ ਰਿਜਵਲ ਜੀ ਸਾਡੇ ਐਕਸ਼ਨ ਸਾਹਿਬ ਸਾਡੇ ਰਾਜੂ ਭਾਜੀ ਹੋਣੀ ਸਾਡੇ ਮਨਜੀਤ ਜੀ ਹੋਣੀ ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ ਰਹੇ ਆ ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਊਗਾ ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਪੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ ਇੱਥੇ ਸਾਨੂੰ ਜਗ੍ਹਾ ਮਿਲ ਜਾਵੇ ਤਾਂ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ ਕਿੰਨੇ ਸਮੇਂ ਵਿੱਚ ਹੋ ਜਾਏਗਾ ਸਰ ਇਹ ਸਾਰਾ ਡਵੈਲਪਮੈਂਟ ਨੀਅਰ ਅਬਾਊਟ ਦੀ ਸਾਡੀ ਤਿਆਰੀ ਆ ਜੀ ਆ ਹੁਣ ਭਰਤੀ ਪੈਣੀ ਸ਼ੁਰੂ ਆ ਅੱਜ ਉਦਘਾਟਨ ਭਰਤੀ ਮਿੱਟੀ ਮੁੱਟੀ ਪੈਣੀ ਸ਼ੁਰੂ ਹੋ ਜਾਣੀ ਐ ਇਸ ਤੋਂ ਬਾਅਦ ਫਿਰ ਸਾਰੇ ਨਕਸ਼ਾ ਜਿਹੜਾ ਵਾ ਉਹ ਫਾਈਨਲਾਈਜ਼ ਕਰਕੇ ਜੋ ਵੀ ਆ ਏ ਫਿਰ ਲੋਕਾਂ ਦੇ ਰੂਬਰੂ ਆਪਾਂ ਇੰਦੀ ਐਨਓਸੀ ਦਾ ਕਿਸ ਤਰ੍ਹਾਂ ਰਹੇਗਾ ਉਹ ਜਿਹੜੇ ਪਲਾਟ ਨੇ ਜੋ ਵੀ ਆ ਕਾਨੂੰਨ ਦੇ ਅਕੋਰਡਿੰਗ ਆਪਾਂ ਨੂੰ ਵਧੀਆ ਢੰਗ ਨਾਲ ਮੈਨੇਜਮੈਂਟ ਕਰਾਂਗੇ ਠੀਕ ਹੈ ਜੀ ਕੋਈ ਐਸੀ ਗੱਲ ਨਹੀਂ ਕਿਸੇ ਨੂੰ ਵੀ ਇਹ ਗੱਲ ਜਰੂਰ ਕਿਸੇ ਨੂੰ ਵੀ ਕਿਸੇ ਕਿਸਮ ਦੀ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ ਜਦੋਂ ਤੱਕ ਮੈਂ ਵਾਂ ਮੈਂ ਆਪਣੀ ਜ਼ਿੰਮੇਵਾਰੀ ਲੈਣਾ ਮੈਂ ਆਪਣੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਪਾਉਂਗਾ ਮੈਂ ਉਹਨਾਂ ਦੇ ਨਾਲ ਰਾਤ ਦਿਨ ਖਲੋਤਾ ਹੋਣਾ ਖੜਾਣਾ ਵਾਂ ਕਿਉਂਕਿ ਹਰ ਮੌਕੇ ਜਦੋਂ ਮੈਨੂੰ ਲੋੜ ਪੈਂਦੀ ਆ ਮੇਰੇ ਨਾਲ ਉਚਟਾਨ ਬਣ ਕੇ ਖਲੋਂਦੇ ਨੇ ਆਪਾਂ ਟੀਮ ਬਣ ਕੇ ਕੰਮ ਕਰਾਂਗੇ ਦਿੱਲੀ ਜਾਂਦੇ ਜੀ ਦਿੱਲੀ ਦੇ ਇਲ ਪਰ ਤਕਾਦੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਹੈ ਜਿਸ ਤਰ੍ਹਾਂ ਨਹੀਂ ਆ ਭਲੇਕੇ ਨਾਲ ਤੁਸੀਂ ਪੱਤਰਕਾਰ ਭਰਾਓ ਤੁਹਾਨੂੰ ਦੱਸਣਾ ਚਾਹਨਾ ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ ਉਹ ਲਾਥ ਰੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਪੁਲਿਸ ਨੂੰ ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬੱਦ ਰਤ ਥਾਣੇ ਲੈ ਗਏ ਤੇ ਸੁਰੇ ਛੱਡਿਆ ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਔਰ ਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਲਾਲਜੀਤ ਭੁੱਲਰ ਜੀ ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਭਾਜੀਪੀ ਦਾ ਪ੍ਰੈਸ਼ਰ ਹੀ ਇੰਨਾ ਸੀ ਤੇ ਹੁਣ ਲੋਕਾਂ ਦਾ ਫਤਵਾ ਜਿਹੜਾ ਵਾ 8 ਤਰੀਕ ਨੂੰ ਪਤਾ ਲੱਗ ਜਾਊਗਾ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ। ਦੇਖੋ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਤੁਸੀਂ ਸਾਰੇ ਮੇਰੇ ਭਰਾ ਮੈਨੂੰ ਮਾਣਵੀਆਂ ਤੁਹਾਡੇ ਤੇ ਤੁਸੀਂ ਬਟਾਲੇ ਤੋਂ ਬਟਾਲੇ ਦੀਆਂ ਗਲੀਆਂ 'ਚ ਜੰਮੇ ਪੜੇ ਖੇਡੇ ਆਪਾਂ। ਪਰ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹੁੰਦਾ ਮੈਂ ਦੁੱਖ ਨਾਲ ਇਹ ਗੱਲ ਕਹਿਣੀ ਚਾਹੁੰਦਾ ਬੜੀਆਂ ਸਰਕਾਰਾਂ ਆਈਆਂ ਨੇ ਪਰ ਕਿਸੇ ਨੇ ਵੀ ਬਟਾਲੇ ਦੇ ਬਾਰੇ ਸਾਰ ਨਹੀਂ ਲਈ। ਜਿਹੜਾ ਬਣਿਆ ਉਹਨੇ ਆਪਣਾ ਰਾਜ ਭਾਗ ਹਟਾਇਆ ਤੇ ਉਹ ਚਲਾ ਗਿਆ। ਸੋ ਮੈਨੂੰ ਕਿਤੇ ਪਹਿਲਾਂ ਕੁਝ ਕੰਮ ਹੋਏ ਹੁੰਦੇ ਤੇ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਸੀ ਸਭ ਤੋਂ ਵੱਡੀ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ ਮੈਂ ਹੈਰਾਨ ਹੁੰਨਾ ਵਾ ਗੱਲਾਂ ਕਰਨ ਵਾਲੇ ਗੱਲਾਂ ਕਰ ਲੈਂਦੇ ਨੇ ਪਰ 75 ਸਾਲ ਜੇ ਇਹ ਸਾਡੇ ਆਜ਼ਾਦੀ ਤੋਂ ਬਾਅਦ ਬਟਾਲਾ ਕਿਦਨਾਂ ਕਿਤੇ ਰਾਜਨੀਤਿਕ ਲੀਡਰਾਂ ਦਾ ਤੇ ਰਹੀ ਹੈ ਦੁੱਖ ਨਾ ਕਹਿ ਸਕਦਾ ਵੀ ਕੂੜਾ ਸੁੱਟਣ ਵਾਸਤੇ ਬਟਾਲੇ 'ਚ ਜਗ੍ਹਾ ਹੈ ਨਹੀਂ ਠੀਕ ਹੈ ਕਿੰਨਾ ਦੀ ਦੇਣ ਸੀ ਕਿੰਨਾ ਨੇ ਕਰਨੇ ਸੀ ਪਰ ਅੱਜ ਨਵੇਂ ਸਿਰੇ ਤੋਂ ਸਾਰੇ ਕੰਮ ਕਰ ਰਹੇ ਆ ਸਭ ਤੋਂ ਪਹਿਲਾਂ ਬਟਾਲੇ ਦੀਆਂ ਸੜਕਾਂ ਦੇ ਵਿੱਚ ਮੈਨੂੰ ਇਹ ਸੀ ਵੀ ਇਹਨੂੰ ਚੋੜੇ ਕਰੀਏ ਚੜਾਈ ਚ ਲੈ ਕੇ ਆਈਏ ਸੜਕਾਂ ਨੂੰ ਆਪਾਂ ਆਪ ਲੈ ਕੇ ਗਏ ਆ ਉਸ ਤੋਂ ਬਾਅਦ ਹੁਣ ਸ਼ਹਿਰ ਦੇ ਚੌਂਕ ਸੀ ਜੰਨੇ ਵੀ ਤੁਸੀਂ ਦੇਖਦੇ ਹੋਵੋਗੇ ਰਾਤ ਨੂੰ ਆ ਜਿਹੜੇ ਹੁਣ ਜਲੇਬੀਆਂ ਵਾਲਾ ਚੌਂਕ ਜਿਹੜਾ ਸਿੰਬਲ ਚੌਂਕ ਲੱਗ ਗਿਆ ਟਰਾਂਸਫਾਰਮ ਸੀ ਕਿੰਨੇ ਤਾਰਾਂ ਨਜ਼ਰ ਆ ਰਹੀਆਂ ਸੀ ਉਹ ਆਪ ਜਾ ਕੇ ਮੈਨ ਲੈ ਕੇ ਉਹ ਵੀ ਕਢਾਇਆ ਉਹ ਵੀ ਚੌਂਕ ਅੱਜ ਵੇਖੋ ਕਿੰਨਾ ਖੁੱਲਾ ਹੋ ਗਿਆ ਸੁੱ ਲੱਗੇ ਆ ਰਾਤ ਦਿਨ ਕਰਨਾ ਪਰ ਇਹਨਾਂ ਜ਼ਰੂਰ ਆ ਅ ਵੀ ਇਸ ਬਟਾਲੇ ਸਾਡੇ ਨੂੰ ਸਵਾਰਨ ਵਾਸਤੇ ਮੈਨੂੰ ਲੱਗਦਾ ਵੀ ਸਮਾਂ ਵੱਧ ਚਾਹੀਦਾ ਸੀ ਇਹ ਮੈਂ ਪਹਿਲੀ ਸਟਾਰਟਿੰਗ ਤੋਂ ਕਹਿ ਸਕਦਾ ਫਰਸਟ ਕਲਾਸ ਤੋਂ ਸਟਾਰਟ ਕੀਤਾ ਹਾਲੇ ਬਹੁਤ ਬਟਾਲੇ ਦੀ ਡਿਵੈਲਪਮੈਂਟ ਹੋਣ ਵਾਲੀ ਆ ਪਰ ਮੈਂ ਲੱਗਾ ਵਾਂ ਕਰ ਰਿਹਾ ਵਾਂ ਕਿਉਂਕਿ ਮੈਨੂੰ ਮੇਰੇ ਲੋਕਾਂ ਨੇ ਚੁਣਿਆ ਮੇਰਾ ਫਰਜ਼ ਬਣਦਾ ਹੈ ਵੇਖੋ ਪਰਸਨਲੀ ਕੰਮ ਤੇ ਹਰ ਕੋਈ ਬੰਦਾ ਕਹਿੰਦਾ ਠੀਕ ਆ ਉਹਦੀ ਸੁਣੀ ਦੀ ਵੀ ਉਹਦੇ ਕਰੀ ਦੇ ਲਈ ਕੋਸ਼ਿਸ਼ ਕਰੀ ਦੀ ਵੀ ਸਾਰੇ ਵੀ ਕੰਮ ਹੋਣ ਬਟ ਕਹਿਣ ਦਾ ਭਾਵ ਸ਼ਹਿਰ ਲਈ ਕੀ ਆ ਅੱਗੇ ਲੋਕ ਸਾਡੇ ਡਿਵੈਲਪਮੈਂਟ ਇਹ ਸੋਚਦੇ ਸੀ ਵੀ ਯਾਰ ਜੇ ਉਹ ਫਲਾਣਾ ਬੰਦਾ ਮੇਰੇ ਕੋਲ ਚੱਲ ਕੇ ਆ ਗਿਆ ਮੈਂ ਉਹਦਾ ਕੰਮ ਕਰਾ ਦਿੱਤਾ ਤੇ ਮੇਰਾ ਬੰਦਾ ਪੱਕਾ ਹੋ ਗਿਆ ਬੰਦੇ ਪੱਕੇ ਇਸ ਤਰ੍ਹਾਂ ਨਹੀਂ ਹੁੰਦੇ ਬੰਦੇ ਪੱਕੇ ਹੁੰਦੇ ਸ਼ਹਿਰ ਦੀ ਡਿਵੈਲਪਮੈਂਟ ਬੰਦੇ ਪੱਕੇ ਹੁੰਦੇ ਆ ਜਦੋਂ ਸ਼ਹਿਰ ਆਪ ਲੋਕ ਕਹਿੰਦੇ ਆ ਪਰ ਵੀ ਨਹੀਂ ਯਾਰ ਅੱਗੇ ਨਾਲੋਂ ਫਰਕ ਪੈਂਦਾ ਆ ਪਿਆ ਅੱਜ ਜਦੋਂ ਪਰਮਾਤਮਾ ਕਿਰਪਾ ਕਰੇ ਬਟਾਲਾ ਵਾਸੀਆਂ ਨੂੰ ਤੋਂ ਬੇਨਤੀ ਕਰਾਂਗੇ ਜਦੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਊਗੀ ਮੇਰੇ ਸ਼ਹਿਰ ਦੇ ਵਿਕਾਸ ਦੇ ਕੰਮ ਜਿਹੜੇ ਉਹ ਕਾਫੀ ਰੁਕੇ ਨੇ ਆ ਵਾਰਡ ਨੰਬਰ 38 ਆ ਜਿਹਦੇ ਵਿੱਚ ਮੇਰਾ ਆਪਣਾ ਘਰ ਆ ਠੀਕ ਆ ਮੈਂ ਉਥੋਂ ਦੀਆਂ ਗਲੀਆਂ ਟੁੱਟੀਆਂ ਹੋਈਆਂ ਨੇ ਪਰ ਜਿੱਦਨ ਆ ਕਾਰਪੋਰੇਸ਼ਨ ਦੀ ਇਲੈਕਸ਼ਨ ਹੁੰਦੀ ਆ ਜਿੱਦਨ ਸਾਡਾ ਮੇਅਰ ਬਣਦਾ ਤੇ ਮੈਂ ਇੰਨੀ ਗੱਲ ਮਾਨਣਾ ਕਹਿ ਸਕਦਾ ਵੀ ਬਟਾਲਾ ਵਾਸੀਆਂ ਨੂੰ ਕੋਈ ਇਹ ਨਹੀਂ ਮੈਨੂੰ ਦੱਸਣ ਦੀ ਲੋੜ ਪਊਗੀ ਵੀ ਆ ਸਾਡੀ ਗਲੀ ਟੁੱਟੀ ਆ ਇਹ ਬਣਾ ਦਿਓ ਸਾਰੇ ਕੰਮ ਜਿਹੜੇ ਸ਼ਹਿਰ ਦੇ ਆਪਾਂ ਵਧੀਆ ਟੰਗ ਨਾਲ ਡਵੈਲਪਮੈਂਟ ਕਰਾਂਗੇ ਕਿਉਂਕਿ ਮੇਰਾ ਇੱਕੋ ਇੱਕ ਏਜੰਡਾ ਵੀ ਬਟਾਲੇ ਦਾ ਨਕਸ਼ਾ ਬਦਲਣਾ ਉਹ ਆਪਾਂ ਸਾਰੇ ਰਲ ਮਿਲ ਕੇ ਭਰਾ ਬਦਲਾਂਗੇ ਤੁਹਾਨੂੰ ਯਾਦ ਹੋਣਾ ਜਿਹੜੇ ਐਗਜ਼ਿਟ ਪੋਲ ਜਿਹੜੇ ਸੀ ਪਹਿਲਾਂ ਬੀਜਪੀ ਦੀ ਐਮਪੀ ਇਲੈਕਸ਼ਨ ਦੇ ਵਿੱਚੋਂ ਵੀ 350 380 ਦੇ ਲਾਗੇ ਚੱਕੇ ਸੀਟਾ ਦੱਸਦੇ ਸੀ ਬਾਅਦ ਚ ਨਿਕਲਿਆ ਕੀ ਸੋ ਕਹਿਣ ਦਾ ਭਾਵ ਹੈ ਇਹਦੇ ਰਿਜ਼ਲਟ ਹੈ ਜੋ ਵੀ ਰਿਜ਼ਲਟ ਆਊਗਾ ਠੀਕ ਹੈ ਉਹ ਤੁਹਾਡੇ ਜਨਤਾ ਦੇ ਸਾਹਮਣੇ ਹੋਊਗਾ ਪਰ ਮੈਂ ਇੱਕ ਗੱਲ ਕਲੀਅਰ ਕਰ ਸਕਦਾ ਵੀ ਜਿੰਨਾ ਤੱਕਾ ਇੱਕ ਹੁੰਦਾ ਤੱਕਿਆ ਤੱਕੇ ਦਾ ਐਂਡ ਇਹ ਐਂਡ ਤੋਂ ਵੀ ਅੰਤ ਹੀ ਕਹਿ ਸਕਦੇ ਆਪਾਂ ਵੀ ਪੂਰਾ ਤੱਕਾ ਹੋਇਆ ਜੀ ਉੱਥੇ ਔਰ ਦੁੱਖ ਲੱਗਾ